ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪਾਰ ਬ੍ਰਹਮ ਦੀ ਖੋਜ ਮਨੁੱਖ ਜੁਗਾ ਜੁਗਾ ਤੋਂ ਕਰਦਾ ਰਿਹਾ ਹੈ। ਕਿਸੇ ਨੇ ਸੰਸਾਰ ਨੂੰ ਤਿਆਗ ਕੇ ਜੰਗਲਾਂ ਵਿੱਚ ਪਾਲ ਕੀਤੀ ਅਤੇ ਕਿਸੇ ਨੇ ਗੁਫਾਵਾਂ ਵਿੱਚ, ਕਿਸੇ ਨੇ ਹਠ ਯੋਗ ਦਾ ਸਾਧਨ ਅਪਣਾਇਆ। ਆਪਣੇ ਸਰੀਰ ਨੂੰ ਅੱਤ ਦੀ ਗਰਮੀ ਜਾਂ ਅੱਤ ਦੀ ਠੰਡ ਵਿੱਚ ਰੱਖ ਕੇ ਦੁਖੀ ਕੀਤਾ, ਉਹ ਕਿਧਰੇ ਨਾ ਲੱਭਾ ਤਾਂ ਕਈ ਤਾਂ ਉਸ ਦੀ ਹੋਂਦ ਤੋਂ ਹੀ ਮੁਨਕਰ ਹੋ ਗਏ। ਅਜਿਹੇ ਮਨੁੱਖਾਂ ਨੂੰ ਨਾਸਤਕ ਹੀ ਕਿਹਾ ਜਾਂਦਾ ਹੈ। ਸੰਸਾਰ ਵਿੱਚ ਨਾਸਤਕਾਂ ਦੀ ਗਿਣਤੀ ਬੜੀ ਜ਼ਿਆਦਾ ਹੈ, ਪਰ ਬਹੁ ਗਿਣਤੀ ਪਰਮਾਤਮਾ ਨੂੰ ਮੰਨਣ ਵਾਲਿਆਂ ਦੀ ਹੈ। ਉਹਨਾਂ ਦਾ ਵਿਚਾਰ ਹੈ, ਕੋਈ ਨਾ ਕੋਈ ਸ਼ਕਤੀ ਜ਼ਰੂਰ ਹੈ ਜੋ ਇਸ ਸੰਸਾਰ ਨੂੰ ਚਲਾਉਂਦੀ ਹੈ। ਉਸ ਦੀ ਖੋਜ ਵਿੱਚ ਲੱਗੇ ਲੋਕਾਂ ਦੇ ਰਸਤੇ ਅਲੱਗ-ਅਲੱਗ ਹੋਣ ਕਾਰਨ ਵੱਖ-ਵੱਖ ਧਰਮ ਬਣ ਗਏ। ਇਕੱਲੇ ਭਾਰਤ ਦੇਸ਼ ਵਿੱਚ ਹੀ ਕਿੰਨੇ ਹੀ ਧਰਮ ਹਨ, ਸਭ ਦਾ ਮਾਲਕ ਆਪੋ ਆਪਣਾ ਹੈ। ਗੁਰਮਤਿ ਅਨੁਸਾਰ ਪਰਮਾਤਮਾ ਇੱਕ ਹੈ ਅਤੇ ਉਹ ਸੱਤ ਹੈ। ਸੰਸਾਰ ਨੂੰ ਪੈਦਾ ਵੀ ਉਹ ਕਰਦਾ ਹੈ ਅਤੇ ਸੰਸਾਰ ਦੀ ਪਾਲਣਾ ਵੀ ਉਹ ਕਰਦਾ ਹੈ ਅਤੇ ਇਸ ਦਾ ਵਿਨਾਸ਼ ਵੀ ਉਹ ਆਪ ਹੀ ਕਰਦਾ ਹੈ। ਉਸ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ। ਉਸ ਦੀ ਹੋਂਦ ਹਮੇਸ਼ਾ ਲਈ ਹੈ ਅਤੇ ਨਿਰੰਤਰ ਰਹਿੰਦੀ ਹੈ। ਜੋ ਉਸ ਦੀ ਹੋਂਦ ਤੋਂ ਮੁਨਕਰ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਉਸ ਦੀ ਅਸੀਮ ਸ਼ਕਤੀ ਜਾਂ ਉਸ ਦੀ ਸੱਤਾ ਦਾ ਵਿਸ਼ਵਾਸ ਦਿਵਾਉਣ ਲਈ ਗੁਰਬਾਣੀ ਵਿੱਚ ਅਨੇਕਾਂ ਪ੍ਰਮਾਣ ਹਨ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਓਏ ਜੋ ਦਿਸੈ ਅੰਬਰ ਤਾਰੇ, ਕਿਨੋ ਚਿੱਤੇ ਚਿਤਨ ਹਾਰੇ। ਕਹੋ ਰੇ ਪੰਡਰ ਅੰਬਰ ਕਾਸਿਓ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਸੂਰਜ ਚੰਦ ਕਰੈ ਉਜਿਆਰਾ, ਸਭ ਮੈ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਭਾਵ ਆਕਾਸ਼ ਤੇ ਜੋ ਤਾਰੇ ਚਮਕਦੇ ਹਨ, ਇਹ ਕਿਸਨੇ ਲਗਾਏ? ਅੰਬਰ ਬਿਨਾਂ ਥੰਮਾਂ ਤੋਂ ਕਾਹਦੇ ਆਸਰੇ ਖੜਾ ਹੈ? ਸੂਰਜ ਚੰਦ ਰੋਸ਼ਨੀ ਦੇ ਰਹੇ ਹਨ, ਇਹ ਰੋਸ਼ਨੀ ਕਿੱਥੋਂ ਆਉਂਦੀ ਹੈ? ਇਹ ਸਭ ਪਾਰ ਬ੍ਰਹਮ ਦੀ ਹੀ ਕਲਾ ਹੈ। ਸਭ ਦੇ ਪਿੱਛੇ ਉਸ ਦੀ ਸੱਤਾ ਕੰਮ ਕਰਦੀ ਹੈ। ਭਾਰਤ ਵਿੱਚ ਇਹ ਵਿਚਾਰ ਵੀ ਪ੍ਰਚਲਿਤ ਸੀ ਕਿ ਇਹ ਧਰਤੀ ਇੱਕ ਬੈਲ ਦੇ ਸਿੰਗ ਤੇ ਖੜੀ ਹੈ, ਪਰ ਗੁਰਬਾਣੀ ਵਿੱਚ ਗੁਰੂ ਨਾਨਕ ਦੇਵ ਜੀ ਸਪਸ਼ਟ ਕਰ ਦਿੰਦੇ ਹਨ ਕਿ ਇਸ ਧਰਤੀ ਦੇ ਹੇਠਾਂ ਹੋਰ ਧਰਤੀਆਂ ਹਨ, ਉਹ ਕਾਹਦੇ ਆਸਰੇ ਖੜੀਆਂ ਹਨ? ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਪਾਰ ਤਲੈ ਕਵਨ ਜੋਰ। ਧਰਤੀ ਦੇ ਹੇਠਾਂ ਪਾਣੀ ਹੈ ਅਤੇ ਉਸ ਦੇ ਹੇਠ ਫਿਰ ਧਰਤੀ ਹੈ। ਪਾਣੀ ਦੀ ਤਹਿ ਉੱਤੇ ਮਿੱਟੀ ਦੀ ਤਹਿ ਕਿਵੇਂ ਟਿਕ ਸਕਦੀ ਹੈ? ਇਹ ਉਸ ਪਰਮਾਤਮਾ ਦੀ ਹੀ ਕਲਾ ਹੈ। ਪਰਮਾਤਮਾ ਦੀ ਕਲਾ ਦੇ ਕਾਰਨ ਹੀ ਸੰਸਾਰ ਵਿੱਚ ਅਨੇਕਾਂ ਰੂਪਾਂ ਰੰਗਾਂ ਵਾਲੇ ਜੀਵ ਜੰਤ ਅਤੇ ਬਨਸਪਤੀ ਹੈ, ਜਿਸ ਨੂੰ ਦੇਖ ਕੇ ਮਨੁੱਖ ਹੈਰਾਨ ਰਹਿ ਜਾਂਦਾ ਹੈ। ਫਿਰ ਕਿਤੇ ਜਲ ਹੈ, ਕਿਤੇ ਥਲ ਹੈ, ਕਿਤੇ ਪਹਾੜ ਹਨ, ਕਿਤੇ ਡੂੰਘੀਆਂ ਖੱਡਾਂ, ਕਿਤੇ ਸੁੰਦਰ ਚਸ਼ਮੇ ਝੀਲਾਂ ਹਨ ਅਤੇ ਕਿਤੇ ਝਰਨੇ ਹਨ। ਇਹ ਸਭ ਕੁਝ ਨੂੰ ਬਣਾਉਣ ਵਾਲੀ ਕੋਈ ਸ਼ਕਤੀ ਤਾਂ ਜ਼ਰੂਰ ਹੈ, ਉਸ ਨੂੰ ਨਾਮ ਚਾਹੇ ਕੋਈ ਵੀ ਦਿੱਤਾ ਜਾਵੇ। ਗੁਰਬਾਣੀ ਫਰਮਾ ਰਹੀ ਹੈ, ਪਰਮਾਤਮਾ ਦੀ ਜੋਤ ਸਭ ਥਾਂ ਸਮਾਈ ਹੋਈ ਹੈ ਅਤੇ ਕੋਈ ਵੀ ਉਸ ਤੋਂ ਬਿਨਾਂ ਖਾਲੀ ਨਹੀਂ। ਸਗਲ ਬਨਸਤ ਮੈਂ ਬਸੰਤਰ, ਸਗਲ ਦੂਧ ਮੈਂ ਕੀਆ, ਊਚ ਨੂਚ ਮੈਂ ਜੋਤ ਸਮਾਨੀ, ਘਟ ਘਟ ਮਾਧੋ ਜੀਆ। ਜਿਸ ਤਰ੍ਹਾਂ ਬਨਸਪਤੀ ਵਿੱਚ ਅੱਗ ਸਮਾਈ ਹੋਈ ਹੈ ਅਤੇ ਦੁੱਧ ਵਿੱਚ ਘਿਓ ਹੈ, ਪਰ ਦਿਖਾਈ ਨਹੀਂ ਦਿੰਦਾ, ਇਸੇ ਤਰ੍ਹਾਂ ਘਟ ਘਟ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੈ। ਜਿਸ ਤਰ੍ਹਾਂ ਸੂਰਜ ਦੀ ਕਿਰਨ ਸਭ ਥਾਂ ਪਸਰੀ ਹੋਈ ਹੈ, ਇਸੇ ਤਰ੍ਹਾਂ ਹੀ ਰਮਈਆ ਵੀ ਘਟ ਘਟ ਵਿੱਚ ਓਤ-ਪੋਤ ਹੈ। ਗੁਰਬਾਣੀ ਤਾਂ ਇੱਥੋਂ ਤੱਕ ਫਰਮਾਉਂਦੀ ਹੈ ਕਿ ਸੂਖਮ ਅਸਥੂਲ ਜੋ ਵੀ ਕੁਝ ਹੈ, ਸਭ ਭਗਵਾਨ ਹੀ ਹੈ। ਸੂਖਮ ਅਸਥੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਨ। ਨਿਰਗੁਣ ਅਤੇ ਸਰਗੁਣ ਦੋਨਾਂ ਰੂਪਾਂ ਵਿੱਚ ਸੁਆਮੀ ਦੀ ਹੀ ਕਲਾ ਕੰਮ ਕਰਦੀ ਹੈ। ਭਗਤ ਨਾਮਦੇਵ ਜੀ ਵੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ, ਬੀਠਲ ਤੋਂ ਬਿਨਾਂ ਸੰਸਾਰ ਨਹੀਂ ਹੈ, ਸਭ ਥਾਂ ਬੀਠਲ ਹੀ ਹੈ। ਈਬੈ ਬੀਠੁਲ ਊਬੈ ਬੀਠੁਲ, ਬੀਠਲ ਬਿਨ ਸੰਸਾਰ ਨਹੀਂ। ਚਾਹੇ ਗੁਪਤ ਰੂਪ ਵਿੱਚ ਉਸ ਦੀ ਜੋਤ ਸਭ ਥਾਂ ਭਰਪੂਰ ਹੈ, ਫਿਰ ਵੀ ਕਿਉਂਕਿ ਉਹ ਜੋਤ ਦਿਖਾਈ ਨਹੀਂ ਦਿੰਦੀ, ਉਸ ਨੂੰ ਕਿਵੇਂ ਵੇਖਿਆ ਜਾਵੇ, ਕਿਵੇਂ ਲੱਭਿਆ ਜਾਵੇ? ਉਹ ਕਿਹੜਾ ਥਾਂ ਹੈ ਜਿੱਥੇ ਪਾਤਸ਼ਾਹ ਵਸਦਾ ਹੈ? ਥਾਵਾਂ ਨਾਮ ਨ ਜਾਣੀਐ, ਨਾਵਾਂ ਕੇਵਡ ਨਾਉ, ਜਿੱਥੈ ਵਸੈ ਮੇਰਾ ਪਾਤਸ਼ਾਹੋ, ਸੋ ਕੇਵਡ ਹੈ ਥਾਉ। ਅੰਬੜ ਕੋਇ ਨ ਸਕਈ, ਹੋ ਕਿਸਨੋ ਪੁੱਛਣ ਜਾਉ। ਉਹ ਸਭ ਥਾਂ ਭਰਪੂਰ ਹੈ, ਪਰ ਕੀ ਉਸ ਦਾ ਵਾਸ ਕਿਸੇ ਵਿਸ਼ੇਸ਼ ਥਾਂ ਵੀ ਹੈ? ਇਸ ਦੇ ਉੱਤਰ ਵਿੱਚ ਗੁਰਬਾਣੀ ਫਰਮਾਨ ਕਰਦੀ ਹੈ, ਪ੍ਰਭੂ ਸਾਧ ਦੀ ਰਸਨਾ ਤੇ ਵਸਦਾ ਹੈ। ਪ੍ਰਭੂ ਜੀ ਬਸੇ ਸਾਧ ਕੀ ਰਸਨਾ ਅਤੇ ਵਿੱਚ ਸੰਗਤ ਹਰ ਪ੍ਰਭ ਵਰਤਦਾ ਬੂਝੋ ਸ਼ਬਦ ਵਿਚਾਰ। ਹੁਣ ਪ੍ਰਸ਼ਨ ਉੱਠਦਾ ਹੈ ਕਿ ਉਸ ਦਾ ਵਾਸ ਸਾਧ ਦੀ ਰਸਨਾ ਤੇ ਹੈ, ਸੱਚਖੰਡ ਵਿੱਚ ਹੈ, ਸੰਗਤ ਵਿੱਚ ਹੈ ਜਾਂ ਸਾਰੇ ਸੰਸਾਰ ਵਿੱਚ ਸਰਬ ਵਿਆਪਕ ਹੈ? ਜਿਵੇਂ ਉਹ ਇੱਕ ਵੀ ਹੈ ਅਤੇ ਅਨੇਕ ਵੀ, ਇਸੇ ਤਰ੍ਹਾਂ ਉਹ ਇੱਕ ਥਾਂ ਤੇ ਵੀ ਹੈ ਅਤੇ ਸਭ ਥਾਵਾਂ ਤੇ ਵੀ। ਸਭ ਥਾਂ ਉਹ ਗੁਪਤ ਰੂਪ ਵਿੱਚ ਹੈ ਅਤੇ ਜਿੱਥੇ ਉਸ ਦੀ ਯਾਦ ਹੈ, ਉੱਥੇ ਉਹ ਪ੍ਰਗਟ ਹੋ ਜਾਂਦਾ ਹੈ। ਸੰਗਤ ਵਿੱਚ ਜਿੱਥੇ ਉਸ ਨੂੰ ਯਾਦ ਕੀਤਾ ਜਾਂਦਾ ਹੈ ਜਾਂ ਭਗਤ ਜਨ ਜੋ ਰਸਨਾ ਦੁਆਰਾ ਉਸ ਨੂੰ ਯਾਦ ਕਰਦੇ ਹਨ, ਉੱਥੇ ਪ੍ਰਭੂ ਜੀ ਆਪ ਵਸਦਾ ਹੈ। ਜਾਂ ਇਉਂ ਕਿਹਾ ਜਾ ਸਕਦਾ ਹੈ, ਜਿੱਥੇ ਉਸ ਦਾ ਹੁਕਮ ਚੱਲਦਾ ਹੈ, ਉੱਥੇ ਉਹ ਆਪ ਹੁੰਦਾ ਹੈ ਅਤੇ ਜਿੱਥੇ ਉਸ ਦਾ ਹੁਕਮ ਨਹੀਂ ਮੰਨਿਆ ਜਾਂਦਾ, ਉੱਥੇ ਉਹ ਦੂਰ ਭਾਸਦਾ ਹੈ। ਸਭਨਾ ਕਾ ਸਹੁ ਏਕ ਹੈ, ਸਦਾ ਹੀ ਰਹੈ ਹਜੂਰ, ਨਾਨਕ ਹੁਕਮ ਨ ਮੰਨਈ, ਘਰ ਹੀ ਅੰਦਰ ਦੂਰ। ਦੁਨਿਆਵੀ ਉਦਾਹਰਨਾਂ ਦੇ ਕੇ ਇਸ ਗੱਲ ਨੂੰ ਹੋਰ ਸਪਸ਼ਟ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਇੱਕ ਜ਼ਿਲ੍ਹੇ ਦਾ ਮੁਖੀ ਅਫਸਰ ਇੱਕ ਸਮੇਂ ਤਾਂ ਆਪਣੇ ਦਫ਼ਤਰ ਵਿੱਚ ਹੁੰਦਾ ਹੈ, ਪਰ ਉਸ ਦਾ ਹੁਕਮ ਸਾਰੇ ਜ਼ਿਲ੍ਹੇ ਵਿੱਚ ਚੱਲਦਾ ਹੈ। ਉਹ ਚਾਹੇ ਹਾਜ਼ਰ ਹੋਵੇ ਜਾਂ ਨਾ ਹੋਵੇ, ਉੱਥੇ ਉਸ ਨੂੰ ਹੁਕਮ ਦੇ ਰੂਪ ਵਿੱਚ ਹਾਜ਼ਰ ਮੰਨ ਕੇ ਉਸ ਦਾ ਹੁਕਮ ਮੰਨਿਆ ਜਾਂਦਾ ਹੈ ਅਤੇ ਜਿੱਥੇ ਉਸ ਦਾ ਹੁਕਮ ਨਹੀਂ ਮੰਨਿਆ ਜਾਂਦਾ, ਉੱਥੇ ਉਸ ਨੂੰ ਹਾਜ਼ਰ ਨਾ ਸਮਝ ਕੇ ਅਜਿਹਾ ਕੀਤਾ ਜਾਂਦਾ ਹੈ। ਇਹ ਇੱਕ ਭੁੱਲ ਹੋ ਜਾਂਦੀ ਹੈ। ਪ੍ਰਭੂ ਦਾ ਹੁਕਮ ਸਾਰੇ ਸੰਸਾਰ ਵਿੱਚ ਚੱਲਦਾ ਹੈ, ਪਰ ਜੋ ਉਸ ਦਾ ਹੁਕਮ ਨਹੀਂ ਮੰਨਦਾ ਤਾਂ ਨੇੜੇ ਹੁੰਦਾ ਹੋਇਆ ਵੀ ਉਹ ਘਰ ਦੇ ਅੰਦਰ ਦੂਰ ਹੋ ਜਾਂਦਾ ਹੈ। ਮਨ ਮਤ ਦੇ ਕਾਰਨ ਮਨੁੱਖ ਭਰਮ ਵਿੱਚ ਪਿਆ ਹੋਇਆ ਹੈ, ਨੇੜੇ ਹੁੰਦੀ ਹੋਈ ਵਸਤੂ ਨੂੰ ਦੂਰ ਸਮਝਦਾ ਹੈ, ਪਰ ਗੁਰਬਾਣੀ ਫਰਮਾਉਂਦੀ ਹੈ, ਉਹ ਪ੍ਰਭੂ ਨਾਲ ਹੀ ਵਸਦਾ ਹੈ, ਉਸ ਨੂੰ ਬਾਹਰ ਢੂੰਡਣ ਦੀ ਲੋੜ ਨਹੀਂ। ਟੱਡਾ ਟੂਡਤ ਕਹਿ ਫਿਰੋ ਢੂੰਡਨ ਇਆ ਮਨ ਮਾਹੇ, ਸੰਗ ਤੁਹਾਰੈ ਪ੍ਰਭ ਬਸੈ ਬਨ ਬਨ ਕਹਾਂ ਫਿਰਾਹੇ। ਮਨਮੁਖ ਵਿਅਕਤੀ ਭਰਮ ਵਿੱਚ ਪਿਆ ਹੋਇਆ ਅੰਦਰ ਪਈ ਹੋਈ ਵਸਤ ਨੂੰ ਬਾਹਰ ਭਾਲਦਾ ਹੈ, ਅਤੇ ਕਈ ਤਰ੍ਹਾਂ ਦੇ ਤਰੀਕੇ ਜਾਂ ਜੁਗਤੀਆਂ ਅਪਣਾਉਂਦਾ ਹੈ ਅਤੇ ਇਹਨਾਂ ਜੁਗਤੀਆਂ ਅਤੇ ਤਰੀਕਿਆਂ ਨੂੰ ਅਪਣਾਉਣ ਦੁਆਰਾ ਵੀ ਉਹ ਪਰਮਾਤਮਾ ਨੂੰ ਨਹੀਂ ਪਾਉਂਦਾ, ਕਿਉਂਕਿ ਪਰਮਾਤਮਾ ਦੇ ਮਿਲਣ ਦਾ ਰਸਤਾ ਬੜਾ ਔਖਾ ਰਸਤਾ ਹੈ। ਜੋ ਲੋਕਾਂ ਨੇ ਦੱਸਿਆ ਹੈ, ਕਿਤੇ ਪੁੱਠੇ ਲਟਕਣਾ, ਕਿਤੇ ਧੂਣੀਆਂ ਤਪਾਉਣੀਆਂ, ਕਿਤੇ ਗਊਆਂ ਮਨਸਣੀਆਂ, ਕਿਤੇ ਸੋਨਾ ਦਾਨ ਕਰਨਾ, ਕਿਤੇ ਸਿਆਲ ਨੂੰ ਠੰਡੇ ਪਾਣੀ ਵਿੱਚ ਖਲੋਣਾ, ਹਾੜ ਮਹੀਨੇ ਤੱਤੇ ਪਾਣੀ ਵਿੱਚ ਖੜੋਣਾ, ਸਿਰ ਵੱਢ ਕੇ ਸ਼ਿਵਜੀ ਨੂੰ ਦੇਣਾ, ਇਹ ਰਸਤੇ ਰੱਬ ਨੂੰ ਮਿਲਣ ਦੇ ਦੱਸੇ ਗਏ ਹਨ। ਪਰ ਕਬੀਰ ਜੀ ਦੇ ਖਿਆਲ ਅਨੁਸਾਰ ਇਹ ਰਸਤੇ ਬੜੇ ਹੀ ਔਖੇ ਹਨ। ਕਬੀਰ ਜੀ ਦੇ ਅਨੁਸਾਰ ਰੱਬ ਨੂੰ ਮਿਲਣ ਦਾ ਬੜਾ ਸੌਖਾ ਰਸਤਾ ਦੱਸਿਆ ਗਿਆ ਹੈ। ਤਾਂ ਫਿਰ ਕਬੀਰ ਜੀ ਦੇ ਕਿਸ ਸੌਖੇ ਰਸਤੇ ਅਨੁਸਾਰ ਪ੍ਰਮਾਤਮਾ ਨੂੰ ਪਾਇਆ ਜਾ ਸਕਦਾ ਹੈ? ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਆਖਦੇ ਹਨ, ਹੇ ਜੀਵ, ਜੇ ਛੇਤੀ ਰੱਬ ਨੂੰ ਮਿਲਣਾ ਹੈ ਤਾਂ ਪਹਿਲੇ ਧਰਮ ਦੀ ਕਿਰਤ ਕਰਕੇ ਖਾਵੋ, ਝੂਠ ਦਾ ਤਿਆਗ ਕਰੋ, ਅੰਮ੍ਰਿਤ ਵੇਲੇ ਜਾ ਕੇ ਚੌਂਕੜੀ ਮਾਰ ਕੇ ਬੈਠ ਜਾਵੋ, ਪਰਮੇਸ਼ਵਰ ਦੇ ਉਪਕਾਰਾਂ ਨੂੰ ਚੇਤੇ ਕਰਕੇ ਉਸ ਦੇ ਗੁਣ ਗਾਵੋ, ਆਪਣੀਆਂ ਦਿਨ ਦੀਆਂ ਗਲਤੀਆਂ ਨੂੰ ਗਿਣੀ ਜਾਵੋ, ਮੈਂ ਅੱਜ ਦੇ ਦਿਨ ਵਿੱਚ ਕੀ ਨੇਕੀ ਦਾ ਕੰਮ ਕੀਤਾ ਹੈ ਉਹ ਜ਼ਰੂਰ ਲਿਖੋ ਅਤੇ ਹਰ ਰੋਜ਼ ਜ਼ਰੂਰ ਕੁਛ ਨਾ ਕੁਛ ਨੇਕੀ ਕਰੋ। ਸਮਾਧੀ ਲਾ ਕੇ ਮਨ ਦੀਆਂ ਵਾਸ਼ਨਾਵਾਂ ਨੂੰ ਰੋਕੇ, ਵਿਕਾਰਾਂ ਤੋਂ ਬਚੋ, ਕਾਮ ਕ੍ਰੋਧ ਨੂੰ ਤਿਆਗੋ, ਪਰ ਇਸਤਰੀ ਪਰ ਧਨ ਨੂੰ ਬੁਰਾ ਸਮਝੋ, ਹਰ ਇੱਕ ਜੀਵ ਨੂੰ ਪਰਮੇਸ਼ਰ ਦਾ ਰੂਪ ਸਮਝੋ, ਕਿਸੇ ਨੂੰ ਵੀ ਬੁਰਾ ਨਾ ਆਖੋ, ਕਿਸੇ ਨਾਲ ਵੈਰ ਨਾ ਰੱਖੋ ਅਤੇ ਕਿਸੇ ਨਾਲ ਬਹੁਤਾ ਪਿਆਰ ਵੀ ਨਾ ਪਾਵੋ। ਦੁਨੀਆਦਾਰੀ ਤੋਂ ਬਚ ਕੇ ਕੁਝ ਸਮਾਂ ਇਕਾਂਤ ਵਿੱਚ ਬੈਠ ਕੇ ਆਪਣੇ ਆਪ ਦੀ ਵਿਚਾਰ ਕਰੋ ਕਿ ਮੈਂ ਦੁਨੀਆ ਉੱਤੇ ਕੀ ਲੈਣ ਆਇਆ ਹਾਂ, ਕੀ ਲੈ ਰਿਹਾ ਹਾਂ, ਮੈਂ ਕਿੱਥੇ ਜਾਣਾ ਹੈ। ਸਾਧਾਂ ਦੀ ਸੰਗਤ ਕਰੋ, ਹਰ ਰੋਜ਼ ਸਾਧ ਸੰਗਤ ਵਿੱਚ ਜਾਵੋ। ਇਹ ਪਰਮਾਤਮਾ ਨੂੰ ਮਿਲਣ ਦੇ ਨਿੱਕੇ ਨਿੱਕੇ ਰਸਤੇ ਦੱਸੇ ਗਏ ਹਨ। ਜਦੋਂ ਆਦਮੀ ਇਹਨਾਂ ਕੰਮਾਂ ਉੱਤੇ ਅਮਲ ਕਰੇਗਾ ਤਾਂ ਸਮਝੋ ਉਹ ਪਰਮੇਸ਼ਵਰ ਦੇ ਰਸਤੇ ਤੇ ਤੁਰ ਪਿਆ ਹੈ। ਕਬੀਰ ਜੀ ਦੁਆਰਾ ਪਰਮਾਤਮਾ ਨੂੰ ਮਿਲਣ ਦੇ ਇਹ ਨਿੱਕੇ ਨਿੱਕੇ ਰਸਤੇ ਦੱਸੇ ਗਏ ਹਨ ਅਤੇ ਜੋ ਵੀ ਆਦਮੀ ਇਹਨਾਂ ਉੱਤੇ ਅਮਲ ਕਰੇਗਾ, ਸਮਝੋ ਉਹ ਪਰਮਾਤਮਾ ਦੇ ਰਸਤੇ ਤੇ ਤੁਰ ਪਿਆ ਹੈ। ਕਿਸੇ ਦਿਨ ਉਹ ਪਰਮਾਤਮਾ ਨੂੰ ਜ਼ਰੂਰ ਮਿਲ ਪਵੇਗਾ। ਉਸਨੇ ਪਰਮਾਤਮਾ ਨੂੰ ਆਪ ਕੀ ਮਿਲਣਾ ਹੈ, ਪਰਮਾਤਮਾ ਆਪ ਹੀ ਉਸ ਜੀਵ ਨੂੰ ਆ ਕੇ ਮਿਲੇਗਾ। ਕਬੀਰਾ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੈ ਮਿਲੈ ਭਗਵਾਨ। ਕਬੀਰਾ ਰੋੜਾ ਹੁਆ ਤਾ ਕਿਆ ਭਇਆ, ਪੰਥੀ ਕੋ ਦੁਖ ਦੇ, ਐਸਾ ਤੇਰਾ ਦਾਸ ਹੈ ਜਿਉ ਤਰਨੀ ਮਹਿ ਖੇ। ਕਬੀਰਾ ਖੇ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।